ਯੁੱਧ ਨਸ਼ਿਆਂ ਵਿਰੁੱਧ। ਬਿਲਕੁਲ ਪੰਜਾਬ ਦੇ ਵਿੱਚ ਯੁੱਧ ਹੈ ਜਿਹੜਾ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ। ਬਹੁਤ ਹੀ ਵੱਡੇ ਪੱਧਰ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਉਸ ਛਾਪੇਮਾਰੀ ਦੇ ਦੌਰਾਨ ਜੇ ਕੋਈ ਨਸ਼ਾ ਵੇਚਣ ਵਾਲਾ ਜਾਂ ਨਸ਼ਾ ਕਰਨ ਵਾਲਾ, ਉਹਨਾਂ ਨੂੰ ਫੜਿਆ ਜਾ ਰਿਹਾ ਹੈ। ਬਹੁਤ ਸਾਰੇ ਲੋਕਾਂ ਦੇ ਜੋ ਕਿ ਨਸ਼ੇ ਨੂੰ ਵੇਚਦੇ ਸੀ, ਸਮਗਲਰ ਸੀ, ਉਹਨਾਂ ਦੇ ਘਰ ਹੈ ਜਿਹੜੇ ਢਾਹ ਦਿੱਤੇ ਗਏ ਨੇ, ਪੀਲਾ ਪੰਜਾ ਚਲਾਇਆ ਉਹਨਾਂ ਦੇ ਉੱਪਰ। ਤਾਂ ਉੱਥੇ ਹੀ ਕੱਲ ਰਾਤ ਦੀ ਗੱਲ ਦੱਸਦੇ ਆ ਤੁਹਾਨੂੰ ਕਿ ਸਮਾਣਾ ਦੇ ਵਿੱਚ ਇੱਕ ਵੱਡਾ ਟੇਲਰ ਕੰਟੇਨਰ ਜਿਸ ਨੂੰ ਕਹਿੰਦੇ ਆ, ਉਸ ਦੇ ਵਿੱਚੋਂ 90 ਬੋਰੀਆਂ ਭੁੱਕੀ ਦੀਆਂ ਬਰਾਮਦ ਕੀਤੀਆਂ ਗਈਆਂ ਨੇ। ਐਡੀ ਵੱਡੀ ਮਾਤਰਾ ਦੇ ਵਿੱਚ ਭੁੱਕੀ ਪੰਜਾਬ ਦੇ ਵਿੱਚ ਐਂਟਰ ਕਿਸ ਤਰ੍ਹਾਂ ਹੋ ਗਈ? ਸੋਚਣ ਦਾ ਵਿਸ਼ਾ ਇਹ ਵੀ ਹੈ ਕਿ ਜਦੋਂ ਇੰਨੀ ਤਕੜੀ ਜਿਹੜੀ ਸੁਰੱਖਿਆ ਤਿੰਨ ਸੂਬੇ ਪਾਰ ਕਰਕੇ ਪੰਜਾਬ ਦੇ ਅੰਦਰ ਐਂਟਰ ਹੋ ਗਈ ਹੈ, ਪਰ ਉਹ ਸਮਾਣੇ ਆ ਕੇ ਫੜੀ ਜਾਂਦੀ ਹੈ, ਉਹ ਵੀ ਕਿਸੇ ਦੀ ਮੁਖਬਰੀ ਤੇ ਇਸ ਜਿਹੜੇ ਕੰਟੇਨਰ ਨੂੰ ਫੜਿਆ ਗਿਆ। ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ 1800 ਕਿਲੋ ਜਿਹੜੀ ਭੁੱਕੀ ਹੈ, 90 ਬੋਰੀਆਂ ਨੇ ਭੁੱਕੀ ਦੀਆਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ। ਫੁੱਲ ਡੋਡੇ ਨੇ ਜਿਹੜੇ ਪਿਓਰ ਫੁੱਲ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ, ਡੋਡੇ ਕਹਿ ਦਿੰਦੇ ਆ, ਉਹ ਡੋਡਿਆਂ ਦੇ ਨਾਲ ਭਰੀਆਂ ਹੋਈਆਂ ਇਹ ਬੋਰੀਆਂ ਜਿਹੜੀਆਂ ਪੁਲਿਸ ਦੇ ਵੱਲੋਂ ਬਰਾਮਦ ਕੀਤੀਆਂ ਨੇ। ਬਿਲਕੁਲ ਪੰਜਾਬ ਪੁਲਿਸ ਦੀ ਜਿਹੜੀ ਬਹੁਤ ਹੀ ਵੱਡੀ ਜਿਹੜੀ ਸਫਲਤਾ ਹੈ ਉਹ ਹਾਸਲ ਕੀਤੀ ਹੈ ਪੰਜਾਬ ਪੁਲਿਸ ਨੇ। ਸਮਾਣਾ ਤੋਂ ਇਸ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਹਰਿਆਣਾ ਦਾ ਨੰਬਰ ਇਹ ਜਿਹੜਾ ਟਰੱਕ ਸੀ, ਬੰਦ ਟੇਲਰ ਸੀ, ਜਿਸ ਦੇ ਵਿੱਚੋਂ 90 ਬੋਰੀਆਂ 1800 ਕਿਲੋ ਭੁੱਕੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਪਰ ਹੁਣ ਇਸ ਡਰਾਈਵਰ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਸ ਦਾ ਜਿਹੜਾ ਰਿਮਾਂਡ ਹੈ ਉਹ ਲੈ ਲਿਆ ਗਿਆ। ਉਸ ਤੋਂ ਪਤਾ ਲਗਾਇਆ ਜਾਵੇਗਾ ਕਿ ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਨੇ ਮੰਗਵਾਈ ਸੀ, ਇਹ ਕਿੱਥੇ ਜਾ ਕੇ ਜਿਹੜੀ ਹੈ ਡਿਲੀਵਰ ਹੋਣੀ ਸੀ। ਤਾਂ ਬਿਲਕੁਲ ਬਹੁਤ ਹੀ ਵੱਡਾ ਜਿਹੜਾ ਜ਼ਖੀਰਾ ਭੁੱਕੀ ਦਾ ਬਰਾਮਦ ਕੀਤਾ, ਇੱਕ ਟਰੱਕ, ਬਹੁਤ ਵੱਡੀ ਜਿਹੜੀ ਰਿਕਵਰੀ ਹੈ ਉਹ ਸਮਾਣਾ ਪੁਲਿਸ ਨੇ ਕੀਤੀ ਹੈ। ਭੁੱਕੀ ਦੇ ਨਾਲ ਪੂਰਾ ਟਰੱਕ ਭਰਿਆ ਹੋਇਆ ਸੀ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬੋਰੀਆਂ ਹੀ ਬੋਰੀਆਂ ਜਿਹੜੀਆਂ ਚਿਣੀਆਂ ਹੋਈਆਂ ਨੇ। ਡਰਾਈਵਰ ਨੂੰ ਮੌਕੇ ਤੋਂ ਅਰੈਸਟ ਕਰ ਲਿਆ ਗਿਆ। ਕਿਸ ਤਰੀਕੇ ਦੇ ਨਾਲ ਇਸ ਟਰੱਕ ਦੇ ਵਿੱਚ ਸ਼ਰੇਆਮ ਜਿਹੜੀ ਭੁੱਕੀ ਲੱਦ ਕੇ ਉਹ ਪੰਜਾਬ ਦੇ ਵਿੱਚ ਪਹੁੰਚਾਈ ਜਾ ਰਹੀ ਸੀ, ਇਹ ਤਾਂ ਉੱਥੇ ਹੀ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਇਸ ਡਰਾਈਵਰ ਦੇ ਵੱਲੋਂ ਇੰਨੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਭੁੱਕੀ ਹੈ ਉਹ ਪੰਜਾਬ ਦੇ ਵਿੱਚ ਲਿਆਂਦੀ ਗਈ। ਸੋਚਣ ਦਾ ਵਿਸ਼ਾ ਇਹ ਵੀ ਹੈ ਕਿ ਜਿਹੜਾ ਇਸ ਦਾ ਮਾਲਕ ਹੈ ਉਹ ਕੌਣ ਹੈ, ਕਿਸ ਨੇ ਇਹ ਜਿਹੜੀ ਇੰਨੀ ਭੁੱਕੀ ਹੈ ਉਹ ਮੰਗਵਾਈ ਸੀ ਰਾਜਸਥਾਨ ਦੇ ਵਿੱਚੋਂ। ਤਾਂ ਦੇਖ ਸਕਦੇ ਹੋ ਤੁਸੀਂ ਇਹ ਜਿਹੜਾ 90 ਬੋਰੀਆਂ ਨਾਲ ਭਰਿਆ ਹੋਇਆ ਟਰੱਕ ਵੀ ਉੱਥੇ ਕੋਲੇ ਖੜਾ ਹੈ। ਤਾਂ ਪੁਲਿਸ ਦੇ ਵੱਲੋਂ ਇਸ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਰਿਮਾਂਡ ਲਿਆ ਜਾਊਗਾ, ਉਸ ਤੋਂ ਪਤਾ ਲਗਾਇਆ ਜਾਊਗਾ ਕਿ ਇਸ ਦਾ ਜਿਹੜਾ ਅਸਲ ਜਿਹੜਾ ਸਰਗਨਾ ਕੌਣ ਹੈ, ਜਿਸ ਦੇ ਵੱਲੋਂ ਇਹ ਜਿਹੜੀ ਇੰਨੀ ਵੱਡੀ ਮਾਤਰਾ ਦੇ ਵਿੱਚ ਭੁੱਕੀ ਹੈ ਮੰਗਵਾਈ ਗਈ ਸੀ। 90 ਬੋਰੀਆਂ 1800 ਕਿਲੋ ਭੁੱਕੀ ਹੈ ਜਿਹੜੀ ਉਹ ਬਰਾਮਦ ਕੀਤੀ ਗਈ ਹੈ।
ਕੱਲ ਸਰ 16 ਤਰੀਕ ਨੂੰ JKM resort ਹੈ ਜੀ ਸਤਰਾਣੇ ਦੇ ਖਨੌਰੀ ਪਾਤੜਾਂ ਮੇਨ ਹਾਈਵੇ ਤੇ, ਉੱਥੇ ਮੁਖਬਰੀ ਸੀਗੀ। ਉੱਥੇ ਨਾਕਾਬੰਦੀ ਕਰਕੇ ਗ੍ਰਿਫਤਾਰ, ਟਰੱਕ ਰੋਕ ਕੇ ਸਰਚ ਕੀਤੀ ਜੇਰ ਸਰਦਗੀ DSP ਸਾਹਿਬ ਸ੍ਰੀ ਇੰਦਰਜੀਤ ਚੌਹਾਨ ਸਾਹਿਬ ਪਾਤੜਾਂ। ਉਸ ਤੋਂ ਬਾਅਦ ਇਹ 'ਚ 90 ਬੋਰੀਆਂ ਰਿਕਵਰੀ ਹੋਈ ਹੈ ਜੀ ਭੁੱਕੀ ਦੀਆਂ, 20-20 ਕਿਲੋ ਦੀਆਂ, ਕੁੱਲ 1800 ਕਿਲੋ।
ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜੀ।
ਇਹ ਟਰਾਲਾ ਕਿੱਥੋਂ ਲੈ ਕੇ ਆ ਰਿਹਾ ਸੀ?
ਅਜੇ ਪੇਸ਼ ਕਰਦੇ ਹਾਂ ਜੀ, ਪੁੱਛਗਿੱਛ ਕਰਨੀ ਹੈ ਰਿਮਾਂਡ ਲੈ ਕੇ।
ਇਕੱਲਾ ਡਰਾਈਵਰ ਗ੍ਰਿਫਤਾਰ ਕੀਤਾ ਬਸ ਜੀ?
ਹਾਂਜੀ, ਇਹੀ ਬੰਦਾ ਇਕੱਲਾ ਸੀ ਗੱਡੀ ਦੇ ਵਿੱਚ, ਇਹੀ ਚਲਾ ਰਿਹਾ ਸੀਗਾ।
ਹਾਲੇ ਕੋਈ ਪਤਾ ਨਹੀਂ ਕਿੱਥੋਂ ਲੈ ਕੇ ਆਇਆ, ਕੀ ਗੱਲਬਾਤ?
ਨਹੀਂ ਨਹੀਂ, ਹੁਣ ਤਾਂ ਇਹ ਤਾਂ ਰਿਮਾਂਡ ਦੇ ਵਿਸ਼ੇ ਨੇ ਜੀ, ਬਾਅਦ ਚ ਰਿਮਾਂਡ 'ਚ ਕਰਕੇ ਕਰਾਂਗੇ ਪੁੱਛਗਿੱਛ।
ਕੁੱਲ 90 ਬੋਰੀਆਂ ਜੀ?
90 ਬੋਰੀਆਂ ਜੀ।